ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ, ਅਮਨੇ ਵੀਰ ਦੇ ਕੋਲੇ ਆ। ਵਪਾਰ ਲੈਣ ਦਾ ਅਮਨੇ ਵੀਰ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਦਿਖਾਉਣੇ ਆ ਮਿੱਤਰੋ ਤੁਹਾਨੂੰ। ਇੱਕ ਤਾਂ ਤੁਹਾਨੂੰ ਮਿੱਤਰੋ ਵੱਛੀ ਵਿਖਾਉਣੀ ਆ ਯਾਰ। ਕਹਿੰਦੇ ਹੁੰਦੇ ਨਾ ਜਿੰਨੀ ਨਿੱਕੀ ਉਨੀ ਤਿੱਖੀ। ਇਹ ਮਿੱਤਰੋ ਤਿੱਖੀ ਵੀ ਆ ਤੇ ਨਿੱਕੀ ਵੀ ਆ, ਪਰ ਇਹ ਹੈਗੇ ਆ ਵੀ ਮਿੱਤਰੋ ਗੁਣਾਂ ਦੀ ਨਾ ਤੁਸੀਂ ਯਕੀਨ ਕਰਿਓ ਯਾਰ ਗੁਥਲੀ ਕਹਿ ਸਕਦੇ ਆ। ਨਾ ਤਾਂ ਆਰਡਰ ਲੱਖ ਵਾਲੀ ਗਾਂ ਨੂੰ ਇਹੋ ਜਿਹਾ ਮਿਲਣਾ ਤੇ ਨਾ ਮਿਲਣੀ ਆ ਇੰਨੀ ਸੀਲ ਸਲੱਗ ਤੁਹਾਨੂੰ। ਦੁੱਧ ਤਾਂ ਹੈਗਾ ਇਹਦੇ ਥੱਲੇ ਕਿੰਨਾ ਉਹ ਵੀ ਤੁਹਾਨੂੰ ਦੱਸ ਦਿੰਦਾ, ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ ਮੇਰੇ ਹਿਸਾਬ ਨਾਲ, ਬਾਕੀ ਪੁੱਛ ਲਾਂਗੇ। ਇੱਕ ਤੁਹਾਨੂੰ ਦੋ ਬਹੁਤ ਸੋਹਣੀ ਝੋਟੀ ਤੋਕੜ ਦਿਖਾ ਦੇਣੀ ਆ ਯਾਰ, ਮੂਰਤ ਵਰਗੀ ਕੱਟੀ ਆ ਮਗਰ। ਜਾਨਵਰ ਜਾਣੀ ਕਿ ਕਹਿਣ ਤੋਂ ਭਾਵੇਂ ਆ ਵੀ ਦੋਵੇਂ ਹੀ ਆ ਟ੍ਰੈਂਡਿੰਗ 'ਚ ਰਹਿਣ ਵਾਲੇ ਆ। ਆਓ ਕਰਦੇ ਆ ਗੱਲਬਾਤ ਬਾਈ ਆਪਣੇ ਇਹਦੇ ਨਾਲ। ਤੇ ਇੱਕ ਬੇਨਤੀ ਹੋਰ ਕਰ ਲਿਆ ਵੀ ਦੋ ਚਾਰ ਦਿਨ ਵੀਡੀਓ ਬਣਾਊਗਾ ਬਾਈ ਮੇਰਾ ਭਾਈ। ਹੁਣ ਤੁਸੀਂ ਬਾਈ ਭਾਈ ਦੀਆਂ ਵੀਡੀਓ ਵੇਖਿਓ, ਮੇਰਾ ਸਰੀਰ ਆ ਜਿਹੜਾ ਉਹ ਜਵਾਬ ਦੇ ਚੁੱਕਿਆ, ਮੇਰਾ ਡਾਊਨ ਆ ਸਰੀਰ ਬਾਈ, ਸੱਟਾਂ ਲੱਗ ਗਈਆਂ ਸੀ, ਰਗੜਾ ਰੁਗੜਾ ਐਕਸੀਡੈਂਟ ਹੋ ਗਿਆ ਸੀ ਰਾਹ ਦੇ ਵਿੱਚ, ਝੋਟੀ ਵੱਜ ਗਈ ਸੀ। ਇਸ ਕਰਕੇ ਆਪਣਾ ਹੁਣ ਤੰਦਰੁਸਤੀ ਵਾਲਾ ਸਰੀਰ ਨਹੀਂ, ਕੰਮ ਕਰਨ ਵਾਲਾ ਨਹੀਂ ਗਾ। ਇੱਕ ਵਾਰੀ ਭਾਈ ਬਣਾਊਗਾ ਵੀਡੀਓ ਦੋ ਚਾਰ ਦਿਨ। ਤੇ ਸਤਿ ਸ਼੍ਰੀ ਅਕਾਲ ਬਾਈ ਅਮਨੇ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਠੀਕ ਹੈ ਜੀ।
ਸਿੱਧਾ ਘਰ ਪਰਿਵਾਰ ਬਾਈ ਠੀਕ ਆ? ਅਮਨੇ ਵੀਰੇ ਅੱਜ ਕਿੰਨੇ ਜਾਨਵਰ ਦਿਖਾਉਣੇ ਆ ਬਾਈ?
ਦੋ ਆ ਜੀ।
ਦੋ ਆ। ਅਮਨੇ ਵੀਰੇ ਵੈੜ ਆ ਜਿਹੜੀ ਪਹਿਲਣ ਆਪਣੀ, ਇਹ ਪਹਿਲਣ ਹੀ ਆ ਨਾ ਬਾਈ?
ਹਾਂਜੀ ਹਾਂਜੀ। ਪਹਿਲਾਂ ਨਾ ਬਾਈ ਇਹ ਦੋਂਦ ਦੇ ਹੁਣ ਮੰਨ ਲਾ ਕੱਢੇ ਦੰਦ ਇਹਦੇ।
ਦੋ ਦੇ ਦੰਦ ਹਜੇ ਕੱਢੇ ਆ ਹਨਾ?
ਹਾਂ ਕੱਢੇ ਆ ਹਜੇ। ਹਾਂ, ਇਹਨੂੰ ਸੂਈ ਨੂੰ ਅੱਜ ਹੀ ਹੋ ਗਏ ਸੱਤ ਦਿਨ।
ਠੀਕ ਆ ਬਾਈ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਵੀਰੇ? ਸੱਤ ਦਿਨ। ਬੱਚਾ ਇਹਦਾ ਬਾਈ?
ਬੱਚਾ ਆਵੇ।
ਅੱਛਾ ਬੱਚਾ ਕਿ ਵੱਛੀ ਬਾਈ?
ਵੱਛਾ ਜੀ, ਵੱਛਾ।
ਬੱਚਾ ਮਗਰ ਹੈ।
ਹਾਂਜੀ ਹਾਂਜੀ।
ਦੁੱਧ ਕਿੰਨਾ ਅਮਨੇ ਵੀਰੇ ਹੁਣ ਇਸ ਟਾਈਮ?
ਦੁੱਧ ਬਾਈ ਗਿਆਰਾਂ ਕਿਲੋ ਆਈ ਹੁਣ ਇਸ ਟਾਈਮ।
ਗਿਆਰਾਂ ਕਿਲੋ ਤਿਆਰ ਆ। ਹਾਂ, ਫਿਰ ਠੰਡੀ ਆ ਚੋਣ ਚਾਣ ਨੂੰ ਬਾਈ?
ਹਾਂ ਪੂਰਾ ਤਿਆਰ ਜਮਾਂ, ਬਾਹਲੀ ਠੰਡੀ ਆਈ ਹੱਦੋਂ ਵੱਧ।
ਠੀਕ ਆ ਬਾਈ। ਐਂ ਹੀ ਬਾਬੂ ਲੈਂਦੀ ਥੱਲੇ ਥੱਲੇ ਹੈ,
ਹਾਂਜੀ, ਮੈਂ ਨਾ ਕਾਹੇ ਦੀ ਲੋੜ ਨਹੀਂ, ਨਿਆਣੇ ਦੀ ਲੋੜ ਨਹੀਂ, ਬਸ ਆਈਂ ਬਹਿ ਜਾਓ ਭਲਾ।
ਐਂ ਹੀ ਬਹਿ ਜਾਓ ਹੈ। ਠੀਕ ਆ ਬਾਈ।
ਹਾਂਜੀ ਹਾਂ।
ਤੇ ਰੇਟ ਬਾਈ ਕੀ ਹੋਊਗਾ ਇਹਨਾਂ?
ਰੇਟ ਇਹਦਾ ਬਿਆਲੀ ਹਜ਼ਾਰ ਹੈ ਜੀ।
ਬਿਆਲੀ ਹਜ਼ਾਰ ਮਾਨਤਾਨ ਇਹਦੇ ਵਿੱਚ ਬਾਈ।
ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤਾ।
ਠੀਕ ਆ। ਬੈਠੀ ਆਪਣੇ ਵੀਰੇ ਥੱਲੇ ਜਾ ਕੇ ਬੈਠੀ ਮਾੜਾ ਜਿਹਾ ਪਹਿਲਾਂ ਤਾਂ ਯਾਰ। ਲੈ ਮਿੱਤਰੋ ਆਹ ਜਿਹੜੀ ਚੀਜ਼ ਹੈ ਨਾ ਵਾਕਿਆ ਹੀ ਨਹੀਂ ਮਿਲਦੀ ਛੇਤੀ ਬਾਈ, ਕਿਆ ਬਾਤ ਆ।
ਜਿਵੇਂ ਮਰਜ਼ੀ ਮੰਨ ਲਓ ਬਹਿ ਜਾਓ, ਕੋਈ ਚੱਕਰ ਨਹੀਂ।
ਲੈ ਲੈ ਵਾਕਿਆ ਹੀ ਯਾਰ। ਠੀਕ ਆ ਫਿਰ ਯਾਰ, ਐਨ ਓਕੇ ਆ ਜਮਾਂ ਚੀਜ਼ ਹਨਾ ਯਾਰ।
ਜਮਾਂ ਹੀ ਜਮਾਂ,
ਹੂੰ ਯਾਦ ਹੀ ਕਰੂਗਾ ਯਾਰ ਹਨਾ। ਹੂੰ
ਕੋਈ ਚੱਕਰ ਹੀ ਨਹੀਂ ਯਾਰ, ਜਿਵੇਂ ਮਰਜ਼ੀ ਐਨ ਲੈ।
ਹੂੰ ਲੇਵਾ ਲੂ ਬਾਈ ਬੜਾ ਤੋਰੀ ਬਾਈ ਆਪਣੇ ਵੀਰੇ ਨੂੰ।
ਹਾਂ
ਲੈ ਵੀ ਮਿੱਤਰੋ ਮੁੱਲ ਵੀ ਬਿਆਲੀ ਹਜ਼ਾਰ ਆ, ਸੂਆ ਵੀ ਪਹਿਲਾ ਵਾ, ਦੁੱਧ ਵੀ ਗਿਆਰਾਂ ਕਿਲੋ ਹੈਗਾ ਵਾ। ਤੇ ਦੁੱਧ ਇਹਨੇ ਮੇਰਾ ਮਨ ਕਹਿੰਦਾ ਸੀ ਬਾਰਾਂ ਤੇਰਾਂ ਕਿਲੋ ਦਈ ਜਾਣਾ ਖੁੱਲਾ ਡੁੱਲਾ, ਤੇ ਦਈ ਵੀ ਵਧੀਆ ਜਾਊਗੀ ਬਈ। ਆਰਡਰ ਉਡਰ ਦੀ ਫਿੱਟ ਵੈੜ ਆ ਪੂਰੀ। ਲੈ ਤੁਰਦੀ ਭਲਵਾਨਾਂ ਵਾਂਗੂ ਹਨਾ ਬਾਈ। ਹੂੰ ਲੈ ਵੀ ਮਿੱਤਰੋ ਵੀਡੀਓ ਵੀਡੀਓ ਬਣਾ ਰਿਹਾ ਮੈਂ ਸਵੇਰ ਦੇ ਟਾਈਮ ਬਾਈ, ਨੌ ਸਾਢੇ ਨੌ ਦਾ ਕਰੀਬ ਟਾਈਮ, ਦਸ ਵਜੇ ਹੋਣਗੇ ਵੱਧ ਤੋਂ ਵੱਧ।
ਗਰਮੀ ਵੀ ਨਹੀਂ ਮੰਨਦੀ ਜਮਾਂ ਹੀ।
ਚਵਾਈ ਇਹਦੀ ਡੱਕੀ ਹੋਈ ਆ, ਉਸ ਹਿਸਾਬ ਤੇ ਜੱਜਮੈਂਟ ਇਹਦੇ ਲੇਵੇ ਦੀ ਕਰਿਆ ਜੇ। ਦੇਖੋ ਤੁਸੀਂ ਬਰੀਕੀ ਬਾਈ ਮਿੱਤਰੋ।
ਬਿਆਲੀ ਹਜ਼ਾਰ ਚ ਮਾਨਤਾਨ ਕੋਈ ਹੋ ਜਾਊਗਾ ਵੀਰੇ?
ਹਾਂ ਬਾਈ, ਕਰ ਦਿਆਂਗੇ।
ਦੇਣ ਲੈਣ ਦੀ ਵਾਲਾ ਗੱਲ ਦੱਸਦੀ ਹੈ ਤਾਂ।
ਦੇਣ ਲੈਣ ਵਾਲਾ ਬਾ ਬਾਈ ਕਰ ਦਿਆਂਗੇ ਵਾਟ ਦੇ ਹਿਸਾਬ ਨਾਲ, ਕੋਈ ਨਹੀਂ ਮਾਨਤਾ।
ਠੀਕ ਠੀਕ ਆ ਵੀਰੇ।
ਹਾਂ, ਕੋਈ ਨਹੀਂ।
ਤੇ ਆਹ ਝੋਟੀ ਦੀ ਬਾਈ ਕੀ ਡਿਟੇਲ ਆ ਵੀਰੇ?
ਹਾਂ, ਝੋਟੀ ਬਾਈ ਤੋਕੜ ਆਈ ਇਹ।
ਠੀਕ ਆ, ਬਣੀ ਬੁਣੀ ਕੋਈ ਵੀਰੇ?
ਬਣੀ ਨਹੀਂ ਜੀ, ਐਵੇਂ ਆਪਾਂ ਕਹਿ ਦਈਏ ਵੀ ਉਹ ਕਹਿੰਦੇ ਸੀਗੇ, ਪਰ ਇਹ ਖਾਲੀਆਂ ਵਾਲਾ ਕੰਮ ਹੀ ਹੈ ਇਹਦਾ।
ਤੇ ਮਿਲਦੀ ਵੀਰੇ? ਠੀਕ ਆ, ਬਣੀ ਨੂੰ ਕਿੰਨੇ ਦਿਨ ਦੱਸਿਆ ਵੈਸੇ?
ਹਾਂ, ਉਹਨਾਂ ਨੇ ਪੰਦਰਾਂ ਕੁ ਦਿਨ ਹੀ ਦੱਸਿਆ ਜੀ।
ਠੀਕ ਆ ਵੀਰੇ। ਬੱਚਾ ਵੀਰੇ ਇਹਦਾ?
ਬੱਚਾ ਉਹ ਆਈ ਕੱਟੀ ਇਹਦੀ ਬਹੁਤ ਵਧੀਆ।
ਆਹ ਜਿਹੜੀ ਕੱਟੀ ਆ ਹੈ, ਕੱਟੀ ਵੀ ਬੜੀ ਨਿੱਗਰ ਆ ਹਨਾ ਬਾਈ?
ਹਾਂ, ਕੱਟੀ ਆਈ ਮਗਰ ਇਹਦੇ। ਕੱਟੀ ਬਹੁਤ ਪਲੀ ਆਈ, ਹਾਂ, ਕੱਟੀ ਬਹੁਤ ਚੰਗੀ ਹੈ।
ਹੂੰ ਤੇ ਬਾਈ ਦੁੱਧ ਕਿੰਨਾ ਝੋਟੀ ਥੱਲੇ?
ਦੁੱਧ ਇਹਦੇ ਥੱਲੇ ਹੈਗਾ ਜੀ ਮੰਨ ਲਓ ਸਾਢੇ ਛੇ ਕਿਲੋ ਜਮਾ ਤੋਲਮਾ।
ਠੀਕ ਆ।
ਹਾਂਜੀ, ਮਿਲਦੀ ਪਹਾੜੇ ਤੇ ਹੀ ਦੋਨੇ ਟਾਈਮ, ਕੱਟੀ ਮੂਹਰੇ ਬੰਨ ਲਈਦੀ ਹੈ ਬਾ, ਉਦੋਂ ਹੀ ਲਾ ਆਉਂਦੀ ਬੈਠਣ ਸਾਰ ਹੀ।
ਤੇ ਮਿਲਦੀ ਕਿਵੇਂ ਆ ਬਾਈ? ਪਹਾੜੇ ਤੇ ਮੂਰੇ ਬਣ ਕੇ ਪਹਾੜੇ ਦੇ ਸੀਲ ਆ ਝੋਣ। ਅੱਛਾ ਯਾਰ, ਠੀਕ ਹੈ।
ਹਾਂ,
ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹ ਬਾਈ ਆਪਾਂ ਮੁੱਲ ਤਾਂ ਅਠਾਹਠ ਹਜ਼ਾਰ ਆ ਤੇ ਪੈਂਹਠ ਦੀ ਹਾਂ ਨਾ ਦੇ ਦਿਆਂਗੇ।
ਪੈਂਹਠ ਦੀ ਹਾਂ ਨਾ, ਮਾਨਤਾਨ ਇਹਦੇ ਵਿੱਚੋਂ ਕੋਈ?
ਹਾਂ ਨਾ, ਹਾਂ, ਥਣੇ ਕੱਟੀ ਮੰਨ ਲਓ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਹੈ ਠੀਕ ਹੈ, ਮਾਨਤਾਨ ਕੋਈ ਇਹਦੇ ਵਿੱਚ?
ਹਾਂ ਹਾਂਜੀ, ਕਰ ਦਿਆਂਗੇ।
ਠੀਕ ਹੈ, ਕੱਢੀ ਬਾਹਰ ਨੂੰ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਮਗਰ ਵੀ ਕੱਟੀ ਆ, ਝੋਟੀ ਆਪ ਵੀ ਚੰਗੀ ਆ। ਫਿਰ ਦੂਜੀ ਗੱਲ ਇਹ ਆ ਕਿ ਵੀ ਲੇਵੇ ਲੂਵੇ ਦੀ ਬਰੀਕੀ ਬੜੀ ਚੰਗੀ ਆ ਝੋਟੀ ਦੇ ਵਿੱਚ ਮਿੱਤਰੋ।
ਸੱਜਣਾ ਵਰਗਾ ਲੇਵਾ ਬਾਈ ਜਮਾਂ ਯਾਰ,
ਹੂੰ ਆਰਡਰ ਉਡਰ ਵੱਲੋਂ ਬੜੀ ਝੋਟੀ ਚੰਗੀ ਆ ਯਾਰ ਕਰਮ।
ਕੱਦ ਕੱਦੋਂ ਵੀ ਬਹੁਤ ਚੰਗੀ ਝੋਟੀ
ਹੂੰ ਦੇਖ ਸਕਦੇ ਆ ਮਿੱਤਰੋ ਤੁਸੀਂ, ਢਾਂਚਾ ਢੂੰਚਾ ਸਾਰਾ ਹੀ ਚੰਗਾ ਕਰਮ ਵਾਲੀ ਦਾ, ਬਰੀਕੀ ਬਰੂਕੀ ਵੀ ਚੰਗੀ ਆ ਝੋਟੀ ਦੇ ਵਿੱਚ।
ਆਹ ਕੱਟੀ ਹੈ। ਹਾਂ,
ਚਵਾਈ ਚੁਈ ਦੇ ਵਿੱਚ ਕਿਵੇਂ ਆ ਵੀਰੇ?
ਬਹੁਤ ਇੱਕ ਨੰਬਰ ਬਾਈ,
ਮੋੜ ਲੈ ਲੈ ਵੀ ਮਿੱਤਰੋ, ਵਾਕਿਆ ਹੀ ਯਾਰ ਹਨਾ।
ਬਹੁਤ ਵਧੀਆ ਚਵਾਈ।
ਹੂੰ ਥੱਲੋਂ ਥੱਲੋਂ ਝੋਟੀ ਬੜੀ ਚੰਗੀ ਆ ਯਾਰ।
ਹਾਂ, ਬਹੁਤ ਚੰਗੀ।
ਹੂੰ ਲੈ ਵੀ ਮਿੱਤਰੋ, ਵੇਖੋ ਖਾਂ ਕਿਹਨਾਂ ਕੀ ਕਹਿੰਦੀ ਆ। ਤੇ ਕੱਟੀ ਮੰਨ ਲਾ ਕੱਟੀ ਨੂੰ ਮੂਹਰੇ ਬੰਨ ਕੇ ਤੇ ਪਹਾੜਾ ਪਾ ਕੇ ਚੋ ਲੈਣੀ ਆ ਹੈ।
ਹਾਂਜੀ, ਬਾ ਪਾੜਾ ਪਾੜਾ ਪਾ ਕੇ ਬਾ ਉਦੋਂ ਹੀ ਲਾਏ ਆਉਂਦੀ ਬੈਠਣ ਸਾਰੀ।
ਠੀਕ ਹੈ ਯਾਰ, ਝੋਟੀ ਮੈਂ ਟਿਕਾਣੇ ਤੇ ਤਿਆਰ ਤੁਰ ਹੋ ਗਈ, ਵਧੀਆ ਰੁਪਈਆ।
ਇਹ ਨਾ ਮਿਲਦੀ ਕੱਟੀ ਤੇ ਹੀ ਸੀ, ਇਹ ਨਾ ਦੰਦ ਮਾਰਦੀ ਕੱਟੀ, ਥੋੜੀ ਜਿਹੀ ਵੱਡੀ ਕਰਕੇ ਨਾ ਕਾਹਲੀ ਕਰਦੀ ਐ, ਤੇ ਉਹ ਦੰਦ ਦੁੰਦ ਮਾਰ ਜਾਂਦੀ ਐ ਵੀ ਫਿਰ ਉਹ ਆਂਦੇ ਵੀ ਮੂਹਰੇ ਬੰਨ ਲਿਓ ਬਸ।
ਹੂੰ ਅੱਛਾ। ਹੂੰ ਠੀਕ ਆ ਬਾ, ਠੀਕ ਆ ਬਾਈ।
ਹਾਂ, ਕਰਦੇ ਆਂ ਬਾਈ ਥੋੜਾ ਬਹੁਤਾ ਕੋਈ ਨਹੀਂ।
ਪੈਂਟ ਚ ਮਾਨਤਨ ਕਰ ਦੇਗਾ? ਠੀਕ ਆ। ਅਮਨੇ ਨੰਬਰ ਦੇਈ ਕਰਾਂ ਦੀ ਵੀਰੇ।
ਪਝੱਤਰ ਦੋ ਸੌ ਅਠਾਹਠ ਜੀ ਇਕਵੰਜਾ ਜ਼ੀਰੋ ਸੋਲਾਂ, ਪਝੱਤਰ ਦੋ ਸੌ ਅਠਾਹਠ ਜੀ ਇਕਵੰਜਾ ਜ਼ੀਰੋ ਸੋਲਾਂ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਆ, ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ, ਬਾਹਲੀਆਂ ਗੱਲਾਂ ਨਹੀਂ ਅੱਜ ਆਉਂਦੀਆਂ। ਧੰਨਵਾਦ, ਸ਼ੁਕਰੀਆ।